ਲੜਾਈ ਤੋਂ ਬਾਅਦ ਸਿਕਿਉਰਿਟੀ ਗਾਰਡ ਤੋਂ ਗੋਲੀ ਚੱਲ ਜਾਂਦੀ ਹੈ, ਜਿੱਥੇ ਪੱਲੇਦਾਰ ਦੇ ਗੋਲੀ ਪੱਟ ਦੇ ਵਿੱਚ ਵੱਜ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਸਿਕਿਉਰਿਟੀ ਗਾਰਡ ਨੂੰ ਪੱਲੇਦਾਰ ਤੇ ਮਾਲ ਗੱਡੀ ਵਿੱਚੋਂ ਸਮਾਨ ਚੋਰੀ ਕਰਨ ਦਾ ਸ਼ੱਕ ਪਿਆ, ਜਿਸ ਤੋਂ ਬਾਅਦ ਉੱਥੇ ਲੜਾਈ ਹੋ ਜਾਂਦੀ ਹੈ। ਤਾਂ ਸਿਕਿਉਰਿਟੀ ਗਾਰਡ ਦੇ ਵੱਲੋਂ ਅ, ਗੋਲੀ ਚੱਲ ਜਾਂਦੀ ਹੈ। ਤਾਂ ਪੱਲੇਦਾਰ ਦੇ ਗੋਲੀ ਲੱਗਣ ਤੋਂ ਬਾਅਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ amritsar ਦੇ ਨਿੱਜੀ ਹਸਪਤਾਲ ਦੇ ਵਿਖੇ ਅ, ਦਾਖਲ ਕਰਵਾਇਆ ਗਿਆ ਹੈ। ਉਸ ਤੋਂ ਪਹਿਲਾਂ ਉਸ ਨੂੰ ਇੱਕ ਸਰਕਾਰੀ ਹਸਪਤਾਲ ਲਿਜਾਣ ਦੀ ਖਬਰ ਹੈ, ਜਿੱਥੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਤੇ ਹੁਣ amritsar ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਜ਼ਖਮੀ ਪੱਲੇਦਾਰ ਦੀ ਪਹਿਚਾਣ ਮਹਾਵੀਰ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਜਗਬਾਣੀ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਚਾਨਕ ਝਗੜਾ ਹੋ ਜਾਂਦਾ ਹੈ। ਤਾਂ ਸਿਕਿਉਰਿਟੀ ਗਾਰਡ ਦਾ ਝਗੜਾ ਦੱਸਿਆ ਜਾ ਰਿਹਾ ਹੈ ਕਿਸੇ ਹੋਰ ਦੇ ਨਾਲ ਚੱਲ ਰਿਹਾ ਸੀ, ਤਾਂ ਅਚਾਨਕ ਜਦੋਂ ਗੋਲੀ ਚੱਲਦੀ ਹੈ ਤਾਂ ਉਹ ਗੋਲੀ ਪੱਲੇਦਾਰ ਦੇ ਜਾ ਲੱਗਦੀ ਹੈ। ਤਾਂ ਮੌਕੇ ਦੀ ਪੂਰੀ ਅਪਡੇਟ ਕੀ ਹੈ, ਲੋਕਾਂ ਦਾ ਕੀ ਕਹਿਣਾ ਹੈ, ਇੱਕ ਵਾਰ ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਵਾਰਦਾਤ ਹੋਈ ਬਹੁ?
ਸਰ, ਵਾਰਦਾਤ ਇਹ ਆ ਵੀ ਸਿਕਿਉਰਿਟੀ ਗਾਰਡ ਹੀ ਸਰ, ਸਿਕਿਉਰਿਟੀ ਗਾਰਡ ਹੀ ਸਰ। ਇਹਨੂੰ ਮੁੰਡੇ ਨੂੰ ਗੱਡੀ ਲਾਉਣ ਦਾ, ਇਹਨੂੰ ਮੂੰਗਫਲੀ ਲੈਣ ਘੱਲਿਆ ਏ।
ਸਾਡਾ ਸਾਨੂੰ ਪਤਾ, ਸਾਨੂੰ ਟਾਈਮ ਜ਼ਿਆਦਾ ਹੋ ਜਾਣਾ ਤੇ ਅਸੀਂ ਇਹਨੂੰ ਬਾਜ਼ਾਰ ਘੱਲਿਆ ਮੂੰਗਫਲੀ ਲੈਣ। ਪਰ ਸਾਡੀ ਉਹ ਮੁਲਾਜ਼ਮ ਨਾਲ ਕੋਈ ਲੜਾਈ ਨਹੀਂ, ਨਾ ਹੀ ਤੋੜਾ ਲਾਉਣ ਦੇ ਚੱਕਰ 'ਚ ਤੇ ਨਾ ਹੀ ਕਣਕ ਚੁੱਕਣ ਦੇ ਚੱਕਰ 'ਚ।
ਉਹਦੇ ਨਾਲ ਨੀ ਲੜਾਈ।
ਇਹਨੂੰ ਘੱਲਿਆ ਵੀਰ ਨੂੰ ਬਾਜ਼ਾਰ ਮੂੰਗਫਲੀ ਲੈਣ। ਸਾਡਾ ਕੋਈ ਉਹਦੇ ਨਾਲ ਰੌਲਾ ਨਹੀਂ ਆ। ਸਾਨੂੰ ਇੰਨਾ ਵੀ ਨਹੀਂ ਪਤਾ ਉਹ ਲੜਿਆ ਕਿੰਨਾ ਨਾਲ ਤੇ ਕਿੰਨਾ ਦੇ ਮਗਰ ਨੂੰ ਗੋਲੀਆਂ ਚਲਾਉਣ ਡਿਆ। ਇਹਦੇ ਵੱਜੀ ਆ ਤੇ ਫਾਟਕ ਤੋਂ ਆਣ ਕੇ ਗੋਲੀ।
ਫਾਟਕ ਦੇ ਗਾਰਡ ਦੇ ਬੰਨੋਂ ਗੋਲੀ ਵੱਜੀ ਸਰ।
ਇਹ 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 ਉਹ ਇਹ- ਇਹ- ਇਹਦੇ ਕਾਤੋਂ
ਸਰ,
ਸਰ, ਇਹਦੇ ਕੋਈ ਮਤਲਬ ਰੋਡ ਤੇ ਆ, ਰੋਡ ਤੇ ਤੇ ਹੁਣ ਤੁਹਾਨੂੰ ਪਤਾ ਕਿਸੇ ਤੇ ਵੀ ਵੱਜ ਸਕਦੀ ਹੈ, ਚਲਾਉਣ ਨਹੀਂ ਡਿਆ।
ਸਰ ਭੱਜ ਕੇ ਸਾਈਡ ਤੇ ਹੋਇਆ।
ਮਾਰੀ ਇਹਦੇ ਇਹਦੇ ਵਿੱਚ ਮਾਰੀ ਕਿ
ਹੋਰ ਕਿਸੇ ਦੇ ਮਾਰਨ
ਉਹ ਚਲਾਉਣ ਮਤਲਬ ਹਵਾਈ ਫਾਇਰ ਉਹਨੇ ਕੀਤੇ ਆ ਤੇ ਹੁਣ ਹਵਾਈ ਫਾਇਰ ਵੱਜਣਾ ਤੇ ਹੈ ਹੀ ਆ ਕਿਸੇ ਦੇ ਇੰਨੀ ਚ।
ਨਹੀਂ, ਸਿੱਧੇ ਚਲਾਏ ਕਿ
ਸਿੱਧੇ ਚਲਾਏ ਸਰ, ਸਿੱਧੇ ਚਲਾਏ।
ਤੇ ਹਵਾਈ 'ਚ ਫਰਕ ਹੁੰਦਾ ਵੀਰੇ।
ਸਿੱਧੇ ਚਲਾਏ ਸਰ।
ਓਏ ਹੋਏ ਸਰ, ਦੋ ਦੋ ਤਿੰਨ ਉਹਨੇ ਹਵਾਈ ਫਾਇਰ ਕੀਤੇ ਆ।
ਉਹ ਸ਼ੈਲਰ ਦਾ ਸਿਕਿਉਰਿਟੀ ਗਾਰਡ ਸੀ?
ਨਹੀਂ ਸਰ, ਸਟੇਸ਼ਨ ਤੇ ਆਉਂਦੇ ਆ ਫ- ਫੌਜੀ ਮੁਲਾਜ਼ਮ ਬੰਦਾ ਵਾ, ਸਟੇਸ਼ਨ ਤੇ ਆਉਂਦੇ ਆ।
ਭਰਾਉਣ।
ਇਹ ਇਹਨਾਂ ਦੀ ਸ਼ਾਇਦ ਹਜ਼ਾਰ ਕੁ ਰੁਪਈਆ ਦਿਹਾੜੀ ਇੱਕ ਇੱਕ ਸਪੈਸ਼ਲ ਦੀ।
ਸਰ, ਇਹ ਕੀ ਮਸਲਾ ਹੋਇਆ ਜਿਹੜਾ ਗੋਲੀ ਚੱਲਣ ਦਾ? ਕੋਈ ਮਰੀਜ਼ ਆਇਆ ਤੁਹਾਡੇ ਕੋਲੇ?
ਸਾਡੇ ਕੋਲ ਤਾਂ ਇਹੀ ਦੱਸਿਆ ਇਹਨੇ ਵੀ ਰੇਲਵੇ ਸਟੇਸ਼ਨ ਪੱਟੀ ਗੋਲੀ ਚੱਲੀ ਹੈ, ਉੱਥੋਂ ਪੇਸ਼ੈਂਟ ਆਇਆ। ਇੱਕ ਇਹਦੇ ਗੋਲੀ ਸ਼ਰਾ ਜਾਣੀ ਕਿ ਸਾਨੂੰ ਲੱਗ ਰਿਹਾ ਪੇਟ 'ਚ ਹੈਗਾ ਤੇ ਇੱਕ ਪਿੱਛੇ ਤੇ ਬਟਕਸ ਤੇ ਹੈਗਾ ਹੈ। ਤੇ ਪੇਟ ਦਰਦ ਕਹਿ ਰਿਹਾ, ਉਹਦੇ ਵਾਸਤੇ ਸਰਜਨ ਦੀ ਲੋੜ ਹੈਗੀ ਹੈ। ਹੋ ਸਕਦਾ ਗੋਲੀ ਅੰਦਰ ਹੀ ਹੋਵੇ ਜਿਹੜਾ ਸ਼ਰਾ ਹੈਗਾ ਹੈ। ਤੇ ਤਾਂ ਫਿਰ ਅਸੀਂ ਫਸਟ ਏਡ ਕਰਕੇ ਇੰਜੈਕਸ਼ਨ ਲਗਾ ਕੇ ਗਲੂਕੋਜ਼ ਜੋ ਵੀ ਹੈਗਾ ਹੈ, ਤੇ ਅਸੀਂ ਇਹਨੂੰ amritsar Guru Nanak Dev ਹਸਪਤਾਲ ਭੇਜ ਦਿੱਤਾ। ਇੱਕ ਸੌ ਅੱਠ ਗੱਡੀ ਆ ਗਈ ਹੈ ਤੇ ਹੁਣ ਆਪਣੇ ਲੈਵਲ ਦੀ ਡਿਲੇ ਕਰ ਰਹੇ ਹਾਂ ਕੀ ਹੈਗਾ ਇਹ।
ਕੋਈ ਮੇਜਰ ਇੰਜਰੀ ਸਰ ਇਹਦੀ?
ਨਹੀਂ, ਉਹ ਤਾਂ ਫਿਰ ਅਲਟਰਾਸਾਊਂਡ ਜਾਂ ਐਕਸਰੇ ਤੇ ਸਰਜਨ ਹੀ ਦੱਸ ਸਕਦੇ ਆ।
ਇਹਨਾਂ ਨੂੰ ਰੈਫਰ ਕਰ ਦਿੱਤਾ ਸਰ?
ਹਾਂਜੀ, ਰੈਫਰ ਕੀਤਾ ਜੀ। ਪੇਟ ਦਰਦ ਕਹਿ ਰਿਹਾ ਕਿਉਂਕਿ ਉਹ ਲੱਗ ਲੱਗ ਤਾਂ ਹੀ ਰਿਹਾ ਵੀ ਸ਼ਰਾ ਜਿਹੜਾ ਹੈਗਾ ਉਹ ਪੇਟ 'ਚ ਹੀ ਹੈਗਾ।
ਕੀ ਕੰਡੀਸ਼ਨ ਹੈ ਇਸ ਟਾਈਮ ਮਰੀਜ਼ ਦੀ?
ਫਿਲਹਾਲ ਤਾਂ ਠੀਕ ਹੈਗਾ ਜੀ, ਵਾਈਟਲ ਠੀਕ ਹੈਗੇ, ਪਰ ਸਰਜਨ ਦੀ ਲੋੜ ਹੈਗੀ ਹੈ।
ਸਰ, ਘੰਟਾ ਇੱਕ ਹੋ ਗਿਆ ਇੱਥੇ ਲਿਆਏ ਨੂੰ, ਕੋਈ ਪੁੱਛ ਗਿੱਛ ਨਹੀਂ ਜੋ ਹੁੰਦੇ।
ਆ ਬਸ ਇੱਕ ਬੋਤਲ ਲੱਗੀ ਤੇ ਵਿੱਚ ਟੀਕਾ ਟੂਕਾ ਪਾ
ਆਹ ਬੋਤਲ ਲਾਈ ਜੇ ਤੇ ਇਹ ਤੁਸੀਂ ਹਿਸਾਬ ਲਾ ਲਓ ਵੀ ਇਹ ਸਰਕਾਰੀ ਹਸਪਤਾਲ ਆ, ਜੇ ਤੇ ਕੋਈ ਮਰੀਜ਼ ਨੂੰ ਲੈ ਆਂਦਾ ਤਾਂ ਕੋਈ ਕਾਰਵਾਈ ਤਾਂ ਹੋਣੀ ਚਾਹੀਦੀ ਨਾ ਸਰ।
ਕਾਰਵਾਈ ਤਾਂ ਹੋਣੀ ਚਾਹੀਦੀ।
ਕੋਈ ਡਾਕਟਰ ਨਹੀਂ ਆਇਆ ਜੀ ਅਜੇ ਤੱਕ?
ਕੋਈ ਆਹ ਬੋਤਲ ਲਾਈ ਜੇ ਇਕੱਲੀ ਤੇ ਬਲੱਡ ਜਾਂ ਚੈੱਕ ਕਰਕੇ ਜੇ ਤਾਂ ਗੋਲੀਆਂ ਵਾਲੇ ਕੋਈ ਧਿਆਨ ਨਹੀਂ ਕਰਦਾ, ਜਿੱਥੋਂ ਜਾਨ ਜਾਨ ਦਾ ਖਤਰਾ ਹੈ।
ਕੋਈ ਇੱਕ ਅੱਧੇ ਕੋ ਬੋਤਲ ਬਲੱਡ ਚੈੱਕ ਕੀਤਾ ਹੈ ਬਸ।
ਠੀਕ ਹੈ। ਖੂਨ ਕਿੰਨਾ ਕੁ ਵਗਿਆ?
ਖੂਨ ਤੇ ਸਰ ਨੋਰਮਲ ਖੂਨ ਆ।
ਖੂਨ ਸਾਰਾ ਵੇਖਿਆ
ਕੁਛ ਕਿਸੇ ਨੇ ਫਸਟ ਏਡ ਨਹੀਂ ਦਿੱਤੀ ਅਜੇ ਤੱਕ?
ਨਾਰਮਲ ਜਾਂ ਗੋਲੀ।
ਨਹੀਂ
ਨਹੀਂ ਸਰ, ਕਿਸੇ ਨੇ।
ਤੇ ਕੀ ਵਾਰਦਾਤ ਹੋਈ ਜਿਹੜੀ ਆ ਗੋਲੀ?
ਵਾਰਦਾਤ ਸਰ, ਇਹਨੂੰ ਘੱਲਿਆ ਬਾਜ਼ਾਰ ਮੂੰਗਫਲੀ ਲੈਣ, ਠੀਕ ਆ। ਸਾਨੂੰ ਇਹ ਨਹੀਂ ਪਤਾ ਕਿਹਦੀ ਲੜਾਈ ਹੋ ਰਹੀ ਹੈ, ਕਿਹਦੀ ਨਹੀਂ। ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਨੂੰ ਉਹ ਮੁਲਾਜ਼ਮ ਦਾ ਵੀ ਨਹੀਂ ਪਤਾ ਉਹਦਾ ਨਾਮ ਕੀ ਹੈ, ਕਿਹੜੇ ਪਿੰਡ ਦਾ। ਅਸੀਂ ਆਪਣੇ ਕੰਮ ਨਾਲ ਕੰਮ ਰੱਖਦੇ ਹਾਂ ਅਤੇ ਸਾਨੂੰ ਪਤਾ ਵਾ ਹਨੇਰਾ ਹੋ ਜਾਣਾ ਅਤੇ ਇਹਨੂੰ ਮੈਂ ਕਿਹਾ ਜਾ ਮੂੰਗਫਲੀ ਲੈ ਆ, ਅਤੇ ਮੂੰਗਫਲੀ ਲੈਣ ਆਇਆ ਬਾਜ਼ਾਰ। ਬਾਕੀ ਸਾਨੂੰ ਬਾਅਦ 'ਚ ਪਤਾ ਲੱਗਾ ਇਹਦੇ ਨਾਲ ਆਹ ਵਾਰਦਾਤ ਹੋ ਗਈ ਅਤੇ ਉਹਦਾ ਇਹਨੂੰ ਨਾਲਦਿਆਂ ਨੇ ਚੁੱਕ ਕੇ ਇੱਥੇ ਲਿਆਂਦਾ ਮਿੰਟੋ ਮਿੰਟ।
ਗੋਲੀ ਕਿ- ਗੋਲੀ ਕਿਹਨੇ ਚਲਾਈ?
ਸੌ ਮੁਲਾਜ਼ਮ ਬੰਦਾ ਸਰ, ਪਤਾ ਨਹੀਂ ਉਹਦਾ ਨਾਮ ਕੀ ਆ, ਕੀ ਕਿਹੜਾ ਪਿੰਡ ਹੈ, ਕੋਈ ਪਤਾ ਨਹੀਂ ਉਹਦਾ।
ਗੋਲੀ ਚਲਾਉਣ ਦਾ ਕੋਈ ਕਾਰਨ?
ਉਹਨਾਂ ਦੀ ਟੀਮ ਚੋਂ ਹੀ ਆ, ਪਤਾ ਤਾਂ ਲੱਗ ਜੂਗਾ।
ਹਾਂਜੀ, ਸਿਕਿਉਰਿਟੀ ਗਾਰਡ ਮੁਲਾਜ਼ਮ ਬੰਦਾ ਉੱਥੇ ਡਿਊਟੀ ਡਿਊਟੀ ਕਰਦਾ ਉੱਥੇ ਹਰ
ਆਹੋ, ਤੇ ਪਤਾ ਲੱਗ ਜੂ ਉਹਨਾਂ ਨੂੰ।
ਕਿੱਥੇ ਡਿਊਟੀ?
ਸਪੈਸ਼ਲ ਦੀ
ਸਾਰੇ ਪ੍ਰਧਾਨਾਂ ਨੂੰ ਪਤਾ ਹੈ।
ਸਟੇਸ਼ਨ 'ਤੇ।
ਅੱਛਾ ਅੱਛਾ। ਤੇ ਕਦੋਂ ਕੁ ਦੀ ਵਾਰਦਾਤ ਹੈ?
ਇਹ ਸਰ ਸਵਾ ਕੁ ਸੱਤ ਵਜੇ ਦੀ ਹੋਈ ਆ।
ਕਦੋਂ ਹਸਪੀਟਲ ਕਦੋਂ ਲੈ ਕੇ ਆਏ?
ਤੁਹਾਨੂੰ ਪਤਾ ਦੋ ਮਿੰਟਾਂ ਦਾ ਤੇ ਰਾਹ ਉੱਥੋਂ, ਉਸੇ ਵੇਲੇ ਲਿਆ ਕੇ ਇੱਥੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਐ ਕਾਨੂੰਨੀ ਕਾਰਵਾਈ ਨੂੰ
ਤਾਂ ਸਰ ਇਹੀ ਆ ਬਸ, ਕਾਨੂੰਨੀ ਕਾਰਵਾਈ ਉੱਤੇ ਚਾਹੀਦੀ ਜਿੰਨੀ ਵੀ ਸਖਤ ਹੋ ਸਕੇ। ਸਾਡਾ ਬੰਦਾ ਸਹੀ ਸਲਾਮਤ ਚਾਹੀਦਾ, ਬਸ ਇਹੀ ਕਾਨੂੰਨੀ ਕਾਰਵਾਈ ਹੈ, ਪੂਰੀ ਸਖਤ ਹੋਣੀ ਚਾਹੀਦੀ ਹੈ। ਇਹਨੂੰ ਪਤਾ ਲੱਗ ਜੇ ਸਰ ਕਿੱਦਾਂ ਗੋਲੀ ਚਲਾਈ ਦੀ ਕਿਸੇ ਤੇ।
ਇਹ ਥੋੜਾ ਮੁਲਾਜ਼ਮਾਂ ਨੂੰ ਕੋਈ- ਕੋਈ ਡਿਊਟੀ ਦੇਤੀ, ਮੁਲਾਜ਼ਮ ਬੰਦੇ ਨੂੰ ਬੰਦਾ ਹੀ ਨਹੀਂ ਗਿਣਦੇ ਸਰ।
ਉਹਨੇ ਜਿਹਦੇ ਨਾਲ ਲੜਾਈ ਤੂੰ ਉਹਦੇ ਭੈਣ ਚੋਦ ਮਾਰ।
ਮੁਲਾਜ਼ਮ ਬੰਦਾ ਸਾਰਾ ਕੋਈ ਗਿ- ਗਿਣਦਾ ਨਹੀਂ ਆ, ਮਾੜੇ ਬੰਦੇ ਨੂੰ ਬੰਦਾ ਹੀ ਨਹੀਂ ਗਿਣਦੇ। ਜੋ ਆਉਂਦਾ ਉਹ ਹੀ ਕਹਿ ਦਿੰਦੇ ਆ।
ਬਸ ਉਹ ਹੀ ਬਸ ਕਦੀ ਇਹਨੂੰ
ਪੁੱਛ ਗਿੱਛ ਕਰਨੀ ਤਾਂ ਸਾਨੂੰ ਕਾਨੂੰਨੀ ਕਾਰਵਾਈ ਸਰ ਚਾਹੀਦੀ ਆ, ਸਾਡਾ ਮੁੰਡਾ ਸਹੀ ਸਲਾਮਤ ਚਾਹੀਦਾ।
ਬਸ ਸਾਨੂੰ ਕੋਈ
ਕੋਈ ਝਗੜਾ ਝੁਗੜਾ ਹੋਇਆ ਕੋਈ?
ਝਗੜਾ ਇਹਦੇ ਨਾਲ ਕੋਈ ਗੱਲਬਾਤ ਨਹੀਂ, ਕੋਈ ਗੱਲ ਨਹੀਂ ਇਹਦੇ ਨਾਲ।
ਕੋਈ ਝਗੜਾ ਨਹੀਂ ਸਰ, ਸਾਡਾ ਕੋਈ ਝਗੜਾ ਨਹੀਂ। ਝਗੜਾ ਕਿਸੇ ਦਾ ਵਾ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਤੇ ਗੱਡੀ ਲਾ ਕੇ ਗਿਆ, ਇਹਨੂੰ ਤੇ ਇਹ ਗੱਲ ਦਾ ਵੀ ਨਹੀਂ ਪਤਾ ਵੀ ਕੀ ਗੱਲ ਆ ਕੀ ਨਹੀਂ।
ਅਸੀਂ ਇਹਨੂੰ ਘੱਲਿਆ ਮੂੰਗਫਲੀ ਲੈਣ ਬਸ।
ਇਹਨੇ ਵੈਸੇ ਵੱਜ ਗਈਆਂ, ਇਹਦੇ ਗੋਲੀਆਂ ਮਾਰਤੀਆਂ ਜੀ।